ਦਾ ਰੇਟ ਹੈ 7 ਲੱਖ ਬਈ 65,000 ਦਾ ਰੇਟ ਆ ਜਿਹੜਾ ਅੱਜ ਦੇ ਦਿਨਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ।
65,000 ਰੁਪਈਆ। ਹਾਂਜੀ, ਹਾਂ,
ਕੰਡੀਸ਼ਨ ਤੁਸੀਂ Tractor ਦੀ ਦੇਖ ਸਕਦੇ ਹੋ। ਉਵੇਂ ਤੁਹਾਡੇ ਨਾਲ ਠੱਗੀ ਧੋਖਾ ਨਹੀਂ ਮਾਰਨਾ, ਜਿਹੜੀ ਗੱਲ ਹੈਗੀ ਬਾਈ ਹੋਰੀ ਦੱਸ ਕੇ ਦੇਣਗੇ। ਪੱਕੀ ਏਜੰਸੀ ਦੇ ਵਿੱਚ ਆਪਾਂ ਖੜੇ ਆ, ਕੋਈ ਉਵੇਂ।
ਆਪਾਂ ਚਾਬੀ ਤੱਕ ਨਹੀਂ ਲੱਗੀ, ਜਿਵੇਂ ਨਿਊਜ਼ੀਲੈਂਡ ਨਾ ਜੋ ਵੀ ਹੈ।
ਕਿਆ ਬਾਤ ਆ ਬਾਈ, ਬਿਲਕੁਲ ਸਹੀ ਗੱਲ ਆ। ਆਹ ਸਾਰਾ ਰੰਗ ਰੀਨਲ ਪਿਆ ਫਿਰ।
ਹਾਂ ਬਿਲਕੁਲ ਮਾਡਲ ਹੈ।
ਇਹ ਜਿਵੇਂ ਬਈ ਆਪਾਂ ਰੰਗ ਦੇਖ ਰਹੇ ਆ, ਸਾਰਾ ਰੀਨਲ ਆ ਇਹਦਾ।
ਹਾਂ, ਰੀਜਨਲ ਹੈ
ਕਿਆ ਵੀ ਇਹ ਰੀਨਲ ਪਾਵਰ ਆ, ਨਹੀਂ ਇਹ ਬਿਨਾ ਪਾਵਰ ਸਾਦੇ Tractor ਆਉਂਦੇ ਹੁੰਦੇ ਸੀ, ਪਰ ਇਹ ਕੰਪਨੀ ਵੱਲੋਂ ਰੀਨਲ Tractor ਆ ਸਾਰਾ। ਆਹ ਫਿਊਜ਼ ਵਗੈਰਾ ਵੇਖੋ ਤੁਸੀਂ, ਕਿਆ ਬਾਤ ਆ ਬਈ, ਵਾਕਈ Tractor ਜੈਨੂਅਨ ਪਿਆ ਤੇ ਰੀਨਲ ਪਾਵਰ ਹੋਇਆ ਵਾ ਉਦੋਂ ਦਾ।
ਉਹ ਆਪ। ਹਾਂਜੀ ਹਾਂਜੀ,
ਦੇਖੋ ਇਸ ਤਰ੍ਹਾਂ ਫਿਟਿੰਗ ਸੀ ਇਹਨਾਂ ਦੀ ਪਾਈਪਾਂ ਦੀ। ਇੱਕ ਤਰ੍ਹਾਂ ਮਾਰਕੀਟ ਦੇ ਵਿੱਚ ਜੋ ਇਹਦਾ ਰੇਟ ਹੋਊਗਾ, ਆਪਾਂ ਉਹਦੇ ਵਿੱਚ ਸਮਝ ਲਓ ਕੈਬਨ ਫ੍ਰੀ ਦੇ ਰਹੇ ਆ ਇੱਕ ਤਰ੍ਹਾਂ।
ਨਾਲ ਹੀ ਆ ਰਿਹਾ ਬਸ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਵੀ
ਕੱਲੀ ਵਾਹੀ ਤੇ ਚੱਲਿਆ ਹੋਇਆ Tractor ਹੈ ਮਿੱਤਰੋ। ਏਸੀ ਕੈਬਨ ਬੜੇ ਸ਼ੌਂਕ ਨਾਲ ਕਿਸੇ ਵੀਰ ਦਾ ਲਵਾਇਆ ਹੋਇਆ, ਤਾਂ ਉਵੇਂ ਵਿੱਚ ਇਹ Tractor ਕਟਾ ਗਏ ਆ।
ਚਲੋ ਇਹਨਾਂ ਨੂੰ ਹੁੰਦਾ ਤਾਂ ਕੁਛ ਨਹੀਂਗਾ, ਉਹ ਆਂਦੇ ਵੀ ਅਸੀਂ ਕੱਦੂ ਵੀ ਨਹੀਂ ਇਹਦੇ ਨਾਲ ਕਰਦੇ ਰਹੇ, ਕੱਦੂ ਚ ਵੀ ਨਹੀਂ ਵਾੜੇ।
ਅੱਛਾ ਠੀਕ ਹੈ। ਤੇ ਇਹ ਨਹੀਂ ਮਿੱਤਰੋ ਉਵੇਂ 265 ਆਮ Tractor ਨੂੰ ਚੱਕੀਦਾ, ਇਹ ਲੰਬਾਈ 'ਚ ਲੰਮਾ ਹੋ ਗਿਆ ਸੀ Tractor ਹੈ।
ਹਾਂਜੀ,
ਜਿਹੜੀ ਅੱਜ ਦੀ ਡਿਮਾਂਡ ਹੈ, ਇਹ ਨਵੇਂ ਸਾਲ ਤੱਕ ਡਿਮਾਂਡ ਹੀ ਆ, ਤਾਂ ਫਾਇਦਾ ਚੱਕ ਲਓ ਮਿੱਤਰੋ, ਦਿਨ 10-12 ਹੈ। ਸਵਾਗਤ ਹੈ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਮਲੋਟ ਸ਼ਹਿਰ ਨਿਊ ਹਾਲੈਂਡ ਏਜੰਸੀ ਦੇ ਵਿੱਚ ਪਹੁੰਚੇ। ਇਹਨਾਂ ਕੋਲੇ ਪੁਰਾਣੇ Tractor ਜੋ ਵੀ ਕੱਟੇ ਗਏ ਆ, ਉਹਨਾਂ ਤੇ ਖਾਸ ਆਫਰ ਦੇ ਦਿੱਤੇ ਆ ਨਵੇਂ ਸਾਲ ਤੱਕ। ਤਾਂ ਆਜੋ ਦੇਖੋ ਵੀਡੀਓ, ਫਿਰ ਤੁਹਾਨੂੰ ਬਾਈ ਨਾਲ ਮਿਲਾਉਣੇ ਆ ਜੀ। ਤੇ Tractor ਆ ਜਿਹੜੇ ਨਵੇਂ ਨਵੇਂ ਤੇ ਪੁਰਾਣੇ ਤੋਂ ਪੁਰਾਣੇ Tractor ਇਹਨਾਂ ਕੋਲੇ ਹੈਗੇ ਆ। ਇਹ ਵੀਡੀਓ ਤੋਂ ਬਿਨਾਂ ਵੀ Tractor ਹੋਰ ਇਹਨਾਂ ਕੋਲੇ ਹੁੰਦੇ ਆ। ਆਜੋ ਬਾਈ ਨੂੰ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਗੁਰਵਿੰਦਰ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ ਬਾਈ ਜੀ, ਧੰਨਵਾਦ ਬਾਈ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੇ ਬਾਈ ਜੀ ਆਪਾਂ ਵੀ ਮਿੰਨੀ ਮੰਡੀ ਬਣਾਈ ਬੈਠੇ ਆ ਅੱਜ।
ਬਿਲਕੁਲ ਜੀ, ਇਹ ਜਿਵੇਂ ਲਾ ਲਓ ਹੁਣ ਜਿਵੇਂ ਆਪਾਂ ਇਹ ਤੋਂ ਪਹਿਲਾਂ ਸੀਜ਼ਨ ਚੱਲਦਾ ਸੀ ਨਾ, ਵੀ ਆਪਾਂ Tractor ਜਿਵੇਂ ਨਵੇਂ ਸੇਲ ਕੀਤੇ ਆ, ਤੇ ਉਹ ਇੱਕ ਮੰਨ ਲਓ ਟਾਈਮ ਇਹ ਜਿਹਾ ਹੋ ਜਾਂਦਾ ਵੀ ਨਵੇਂ ਲਈ ਧਿਆਨ ਜਿਹਾ ਰਹਿੰਦਾ ਜ਼ਿਆਦਾ, ਤੇ ਇਸ ਕਰਕੇ ਜੁੜਦੇ ਜੁੜਦੇ ਜੁੜ ਜਾਂਦੇ ਆ।
ਤੇ ਹਾਂਜੀ ਹਾਂਜੀ ਠੀਕ ਹੈ ਜੀ। ਤੇ ਵਿੱਚ ਕੱਟੇ ਗਏ Tractor. ਹਾਂਜੀ ਹਾਂ, ਇਹ ਤਾਂ ਹੁੰਦਾ ਹੀ ਆ। ਚਲੋ ਵਧੀਆ ਜੀ।
ਹਾਂਜੀ,
ਤੇ ਬਾਕੀ ਮਿੱਤਰੋ ਅੱਜ Tractor ਆ ਜਿਹੜੇ ਛੋਟੇ ਤੋਂ ਲੈ ਕੇ ਤੇ ਵੱਡੇ ਏਸੀ ਕੈਬਨ ਵਾਲੇ ਹੈਗੇ ਆ, ਤੇ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਇੱਕ ਇੱਕ ਕਰਕੇ ਸਾਰੇ ਟਰੈਕਟਰਾਂ ਦੀ ਜਾਣਕਾਰੀ ਲੈਣੇ ਆ।
ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਜਿਹੜਾ ਅੱਜ ਆਪਾਂ ਮੰਨ ਲਓ ਇਹ ਟਰੈਕਟਰਾਂ ਦੀ ਵੀਡੀਓ ਪਾਉਣ ਲੱਗੇ ਆ, ਜਿਹੜੇ ਆਪਣੇ ਕੋਲ ਆ 10 ਦਿਨ ਨੇ ਜਿਵੇਂ ਇਸ ਮਹੀਨੇ ਦੇ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ, ਇਹ ਆਪਾਂ ਅੱਜ ਇਹਨਾਂ ਦੇ ਸਪੈਸ਼ਲ ਰੇਟ ਦੇਣੇ ਆ।
ਹਾਂਜੀ ਹਾਂਜੀ ਬਾਈ, ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ।
ਵੀ ਜੋ ਆਪਾਂ ਡਿਮਾਂਡ ਕਰਦੇ ਆ, ਜਿੱਥੋਂ ਤਾਈਂ ਅੱਗੇ ਸੋਚ ਰੱਖੀ ਸੀ ਨਾ ਵੇਚਣੇ ਆ, ਉਸ ਤੋਂ ਰੇਟ ਪੂਰਾ ਹਟ ਕੇ ਦੇਣਾ ਅੱਜ।
ਹਾਂਜੀ ਹਾਂਜੀ ਹਾਂਜੀ
ਮੈਂ ਤੁਹਾਨੂੰ ਪਹਿਲਾਂ ਵਾਲੀ ਡਿਮਾਂਡ ਵੀ ਦੱਸੂਗਾ ਨਾਲ ਨਾਲ, ਤੇ ਅੱਜ ਦੇ ਰੇਟ ਦੱਸਾਂਗੇ ਵੀ 10 ਦਿਨਾਂ ਲਈ ਆਪਾਂ ਕੀ ਡਿਸਕਾਊਂਟ ਕਰ ਰਹੇ ਆ।
ਠੀਕ ਹੈ, ਠੀਕ ਹੈ ਜੀ। ਚਲੋ ਬਹੁਤ ਵਧੀਆ ਬਾਈ ਜੀ। ਲੈ ਵੀ ਨਵੇਂ ਸਾਲ ਤੇ ਬਾਈ ਸਪੈਸ਼ਲ ਜਿਹੜੀ ਬਾਈ ਹੋਰਾਂ ਨੇ ਆਫਰ ਲਾਈ ਹੈ, ਸਮਝ ਲਓ ਜਾਇਜ਼ ਰੇਟ ਤੇ Tractor ਮਿਲਣੇ ਆ।
ਹਾਂਜੀ ਹਾਂਜੀ,
ਤੇ ਲੈ ਬਾਈ ਆਪਾਂ ਉਧਰ ਹੀ ਕਰੀਏ ਸਟਾਰਟ ਜੀ, ਏਜੰਸੀ ਵਾਲੇ ਪਾਸੋਂ ਹੀ।
ਹਾਂ ਬਿਲਕੁਲ।
ਤੇ ਬਾਕੀ ਬਾਈ ਹੋਰਾਂ ਦੀਆਂ ਦੋ ਤਿੰਨ ਜਿਹੜੀਆਂ ਬ੍ਰਾਂਚਾਂ ਆਪਾਂ ਏਜੰਸੀ ਦੀਆਂ ਕਹਿ ਦਈਏ ਹੋਰ ਵੀ ਸ਼ਹਿਰਾਂ ਦੇ ਵਿੱਚ ਹੈਗੀਆਂ, ਤਾਂ Tractor ਉੱਥੇ ਵੀ ਕੱਟੇ ਜਾਂਦੇ ਆ। ਜਦੋਂ ਵੀ ਕਿਸੇ ਭਰਾ ਨੇ Tractor ਲੈਣਾ ਤਾਂ ਬਾਈ ਹੋਰਾਂ ਨਾਲ ਜ਼ਰੂਰ ਗੱਲਬਾਤ ਕਰਿਆ ਕਰੋ। ਤੇ ਲਓ ਬਾਈ ਜੀ ਆਜੋ ਫਿਰ ਆਪਾਂ ਪਹਿਲਾਂ ਪੁਰਾਣੇ Ford ਤੋਂ ਜਦੋਂ।
ਹਾਂ, ਇਹ ਮੰਨ ਲਓ 2002 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਜਿਵੇਂ ਤੁਸੀਂ ਕੰਡੀਸ਼ਨ ਆਪਾਂ ਵੀਡੀਓ 'ਚ ਵਿਖਾ ਹੀ ਰਹੇ ਆ, ਮਗਰਲੇ ਟਾਇਰ ਆਪਾਂ 35-40 ਪੈਸੇ ਮੰਨੋ, ਅਗਲੇ 80 ਕੁ ਪੈਸੇ ਆ।
ਠੀਕ ਹੈ ਜੀ।
ਬਾਕੀ ਨੰਬਰ ਜਿਹੜਾ ਇਹਦਾ ਪੰਜਾਬ ਹੈ ਜੀ।
ਠੀਕ ਹੈ। ਹਾਂਜੀ ਬਾਈ, ਤੇ ਫਿਰ ਇਹਦਾ ਆਪਣਾ ਰੇਟ ਕੀ ਐਤਕੀ ਡਿਮਾਂਡ ਕਰ ਰਹੇ ਆ? ਜਿਵੇਂ ਤੁਸੀਂ ਕਿਹਾ ਵੀ ਸਪੈਸ਼ਲ ਜਿਹੜੇ ਆ 10-12 ਦਿਨ ਰਹਿ ਗਏ ਨਵੇਂ ਸਾਲ ਦੇ, ਇਹਦਾ ਹੁਣ ਕੀ ਰੇਟ ਰਹਿ ਗਿਆ ਜੀ?
ਹਾਂ, ਜਿਹੜਾ ਸਪੈਸ਼ਲ ਰੇਟ ਆ ਜੀ, ਪਹਿਲਾਂ ਆਪਾਂ 3.15 ਮੰਗ ਕੇ 2.85 ਤੱਕ ਦੇਣਾ ਸੀਗਾ।
ਪਹਿਲਾਂ ਕੀ ਸੀ? ਹਾਂਜੀ। ਠੀਕ ਹੈ ਜੀ।
ਅੱਜ ਜਿਹੜਾ 2.40 ਦਾ ਰੇਟ ਹੈ ਆਪਣਾ, ਇਹ 10 ਦਿਨ ਲੱਗੇ ਆ, ਜਿਹੜੇ 10 ਦਿਨ ਨੇ।
ਲੈ ਬਾਈ, ਕਿਆ ਬਾਤ ਹੈ। ਸਿੱਧਾ ਮਿੱਤਰੋ 45,000 ਰੁਪਈਆ ਲੈਸ ਕਰਤੀ ਜੋ ਪਹਿਲਾਂ ਡਿਮਾਂਡ ਸੀ ਬਾਈ ਹੋਰਾਂ ਦੀ। ਤਾਂ ਤੁਸੀਂ ਟਰੈਕਟਰ ਆ ਕੇ ਮਲੋਟ ਜ਼ਰੂਰ ਦੇਖੋ, ਤੇ ਰੇਟ ਬੜੇ ਹੁਣ ਬਾਈ ਹੋਰਾਂ ਨੇ ਜਾਇਜ਼ ਕਰਤੇ ਆ। ਤੇ ਉਸ ਤੋਂ ਬਾਅਦ ਬਾਈ ਜੀ ਆ ਗਿਆ ਆਪਣੇ ਕੋਲ।
ਉਸ ਤੋਂ ਬਾਅਦ ਆ ਗਿਆ ਜੀ ਆਪਣਾ 22 ਮਾਡਲ ਟਰੈਕਟਰ।
ਠੀਕ ਹੈ ਜੀ।
ਮੰਨ ਲਓ ਇਹ 12-1300 ਘੰਟਾ ਚੱਲਿਆ ਜੈਨੂਅਨ ਹੀ।
ਠੀਕ ਹੈ ਬਾਈ ਜੀ।
Tractor ਦੀ ਕੰਡੀਸ਼ਨ ਤੁਸੀਂ ਜਿਵੇਂ ਵੀਡੀਓ 'ਚ ਦੇਖ ਰਹੇ ਹੋ। ਤੇ ਇਹਦਾ ਰੇਟ 2022 ਮਾਡਲ ਹੈ, ਇਹਦਾ ਰੇਟ ਹੈਗਾ ਜੀ 8,25,000 ਤੋਂ ਪਹਿਲਾਂ।
ਠੀਕ ਹੈ ਜੀ।
ਤੇ ਆਪਾਂ ਜਿਹੜਾ ਇਹਦਾ ਦੇਣਾ ਸੀਗਾ ਲਾਸਟ ਮੰਨ ਲਓ 795 ਦਾ।
ਠੀਕ ਹੈ ਜੀ।
ਅੱਜ ਆਪਾਂ ਇਹ ਟਰੈਕਟਰ ਜਿਵੇਂ ਲਾ ਲਓ 7,65,000 ਦਾ, ਆਪਣੀ ਵੀਡੀਓ ਰਾਹੀਂ ਲਾ ਲਓ ਹਨਾ, ਵੀ ਇੱਕ ਵੱਖਰਾ ਡਿਸਕਾਊਂਟ।
ਠੀਕ ਹੈ। ਹਾਂਜੀ ਹਾਂ।
ਤੇ ਬਾਕੀ ਇਹਦੇ ਵਿੱਚ ਦਿਨ ਆਹੀ 10 ਨੇ, ਜਨਵਰੀ ਚਲਾ ਗਿਆ ਤੇ ਫਿਰ ਉਹ ਰੇਟ ਲੱਗੂਗਾ।
ਠੀਕ ਹੈ। ਬਿਲਕੁਲ, ਫੇਰ ਅਲੱਗ ਹੋ ਜਾਊਗਾ। ਲੈ ਮਿੱਤਰੋ, ਨਵੇਂ ਸਾਲ ਤੱਕ ਇਹਦਾ ਜਿਹੜਾ 22 ਮਾਡਲ ਦਾ ਰੇਟ ਹੈ 7 ਲੱਖ ਬਈ 65,000 ਦਾ ਰੇਟ ਆ ਜਿਹੜਾ ਅੱਜ ਦੇ ਦਿਨਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ।
ਹਾਂਜੀ, 65,000 ਰੁਪਈਆ। ਹਾਂਜੀ, ਹਾਂ,
ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਇਹ ਕੋਈ ਕਹਿ ਨਹੀਂ ਸਕਦਾ ਇਹ 22 ਆ ਜਾਂ 24 ਮਾਡਲ ਆ, ਬਹੁਤ ਸਾਫ਼ ਟਰੈਕਟਰ ਪਿਆ। ਤੇ ਬਾਕੀ ਬਾਈ ਜੀ ਸਾਰਾ ਓਰੀਜਨਲ ਟਰੈਕਟਰ, ਕੋਈ ਪੇਂਟ ਸ਼ੇਂਟ ਦਾ ਡਰ ਬਈ?
ਬਿਲਕੁਲ ਓਰੀਜਨਲ ਹੈ ਜੀ 12।
ਜੋ ਗੱਲ ਹੋਊਗੀ ਮੰਨ ਲਓ ਟਰੈਕਟਰ ਦੇ ਵਿੱਚ ਉਹੀ ਹੈ ਜੀ, ਇੱਥੇ ਦੱਸੋਗੇ ਜਿਹੜੀ?
ਹਾਂ, ਬਾਕੀ ਵੇਖੋ ਜਿਹੜੇ ਟਰੈਕਟਰ 'ਚ ਕੋਈ ਕੀ ਹੈਗੀ, ਆਪਾਂ ਵੀਡੀਓ 'ਚ ਬੋਲ ਕੇ ਦੱਸਾਂਗੇ।
ਹਾਂਜੀ ਹਾਂ,
ਵੇਖੋ ਆ ਕੇ ਵੀ ਵੇਖਣਾ ਅਗਲੇ ਨੇ।
ਬਿਲਕੁਲ, ਦੂਰੋਂ ਆਉਣਾ ਹੁੰਦਾ ਜੀ ਕਈ ਵਾਰ।
ਹਾਂ, ਤੇ ਫਿਰ ਆਪਾਂ ਗੁੰਮਰਾਹ ਕਰਕੇ ਚੀਜ਼ ਨਹੀਂ ਦੇਣੀ।
ਠੀਕ ਹੈ ਜੀ। ਤੇ ਇਹ ਜਿਵੇਂ ਹੁਣ ਇਹ ਟਰੈਕਟਰ ਹੈ ਜੀ, ਇਹ ਸਾਰਾ ਓਰੀਜਨਲ ਹੈ ਕਿ ਮਾੜਾ ਮੋਟਾ ਟੱਚਿੰਗ ਵਗੈਰਾ?
ਨਹੀਂ, ਇਹ ਸਾਰਾ ਓਰੀਜਨਲ ਹੈ ਜੀ। ਜਿਵੇਂ ਮੰਨ ਲਓ ਗਾਹਕ ਲੱਗਿਆ ਹੈ, ਜਿਵੇਂ ਉਹਨੇ ਚਲਾਇਆ ਤੇ ਆਪਣੇ ਕੋਲ ਆ ਗਿਆ, ਬਸ ਉਸੇ ਤਰ੍ਹਾਂ, ਆਪਾਂ ਕੁਛ ਨਹੀਂ ਕੀਤਾ।
ਓਰੀਜਨਲ ਟਰੈਕਟਰ ਹੈ। ਠੀਕ ਹੈ ਜੀ। ਠੀਕ ਹੈ, ਕਿਆ ਬਾਤ ਹੈ ਜੀ। ਇਹ ਬਈ ਤੁਹਾਡੇ ਕੋਲੇ ਗਿਆ ਸੀ ਟਰੈਕਟਰ?
ਹਾਂਜੀ,
ਠੀਕ ਹੈ ਜੀ। ਲੈ ਮਿੱਤਰੋ, ਸਾਰਾ ਰਿਕਾਰਡ ਹੀ ਸਮਝ ਲਓ ਏਜੰਸੀ ਵਾਲਿਆਂ ਦਾ ਇੱਥੇ। ਤੇ ਉਸ ਤੋਂ ਬਾਅਦ ਆ ਜਾਓ ਜੀ ਫਿਰ ਆਪਾਂ ਹਾਲੈਂਡ ਤੁਹਾਨੂੰ ਦਿਖਾਉਣੇ।
ਉਹ ਤੋਂ ਅੱਗੇ ਆ ਗਿਆ ਜੀ 2015 ਮਾਡਲ।
ਕਿਆ ਬਾਤ ਹੈ ਜੀ।
2015 ਮਾਡਲ ਜਿਹੜਾ ਹੈ, ਪੰਜਾਬ ਨੰਬਰ ਹੈ ਜੀ, PB 30 number ਹੈ। ਬਾਕੀ ਟੌਪ ਮਾਡਲ 'ਚ ਹੈ।
ਠੀਕ ਹੈ ਜੀ।
ਜਿਵੇਂ ਇੱਥੇ ਕਿ ਨਾ ਇੱਕ ਕੰਫਿਊਜ਼ਨ ਜੀ ਰਹਿੰਦੀ ਹੈ ਜ਼ਿਮੀਂਦਾਰ ਨੂੰ, 14 ਦੇ ਵਿੱਚ ਨੀਲੇ ਮਗਰਾੜਾਂ 'ਚ ਆਇਆ ਸੀ, ਉਹ ਤੋਂ ਬਾਅਦ 15 'ਚ ਆ ਗਏ ਸੀ ਵਾਈਟ। ਇਹ ਵਾਈਟ ਮਗਰਾੜ 'ਚ ਹੈ, ਰੈਮ ਇਹਦੇ ਲੱਗੀ ਵੀ ਹੈ, 3 ਸਪੀਡ ਹੈ ਜੀ, ਫੁੱਲ ਟੌਪ ਮਾਡਲ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਆਪਾਂ ਇਕੱਲੇ ਮਗਰਾੜ ਦੀਆਂ ਸਾਈਡਾਂ ਕਰਾਈਆਂ, ਬਾਕੀ ਉਹਦੇ ਕੁਛ ਨਹੀਂ ਕਰਾਇਆ ਜੀ।
ਠੀਕ ਹੈ ਜੀ।
ਸਾਈਡਾਂ ਜੰਗਾਲ ਦੀ ਪਈ ਸੀ, ਉਹ ਕਰਾਈਆਂ।
ਠੀਕ ਹੈ ਬਈ। ਲੈ ਮਿੱਤਰੋ, ਆਹ ਬਣੀ ਨਾ ਗੱਲ, ਬਾਈ ਹੋਰਾਂ ਨੇ ਦੱਸਤਾ ਜੋ ਚੀਜ਼ ਹੋਈ ਹੈ ਪੇਂਟ, ਕੋਈ ਉਵੇਂ ਤੁਹਾਡੇ ਨਾਲ ਠੱਗੀ ਧੋਖਾ ਨਹੀਂ ਮਾਰਨਾ, ਜਿਹੜੀ ਗੱਲ ਹੈਗੀ ਬਾਈ ਹੋਰੀ ਦੱਸ ਕੇ ਦੇਣਗੇ।
ਤੇ ਇਹਦਾ ਜਿਹੜਾ, ਹਾਂਜੀ,
ਪੱਕੀ ਏਜੰਸੀ ਦੇ ਵਿੱਚ ਆਪਾਂ ਖੜੇ ਆ, ਕੋਈ ਉਵੇਂ।
ਆਪਾਂ ਇਹਦਾ ਰੇਟ ਇਹ ਤੋਂ ਪਹਿਲਾਂ 5.5 ਕਰਦੇ ਸੀ, ਲਾਸਟ 5.25 ਵੀ ਫਾਈਨਲੀ 5 ਕੁ ਐਂਡ।
ਠੀਕ ਹੈ ਜੀ।
ਠੀਕ ਹੈ, ਅੱਜ ਇਹਦਾ ਰੇਟ ਤੁਹਾਡੇ ਵੀਡੀਓ ਰਾਹੀਂ ਮੈਂ ਦੱਸ ਦਿਆਂ ਵੀ 4,75,000 ਦਾ ਦੇ ਦਿਆਂਗੇ।
ਠੀਕ ਹੈ।
ਆਹ ਜਿਹੜੇ ਦੱਸ ਦਿੰਨੇ।
ਠੀਕ ਹੈ। ਲੈ ਮਿੱਤਰੋ, ਬਹੁਤ ਖਾਸ ਆਫਰ ਦੇ ਰਹੇ ਆ ਬਾਈ ਹੋਰੀ।
ਤੇ ਹਾਂਜੀ,
4,75,000 ਦਾ, ਪੰਜਾਬ ਨੰਬਰ ਹੈ, 15 ਮਾਡਲ ਹੈ, ਟਾਇਰ ਜਿਹੜੇ ਚਾਰੇ ਨਵੇਂ ਵਰਗੇ ਟਾਇਰ ਆ। ਬਾਕੀ ਤੁਸੀਂ ਆ ਕੇ Tractor ਦੇਖੋਗੇ, ਤੁਹਾਡੇ ਦਿਲ ਲੱਗਣਾ, Tractor ਇੰਨੀ ਸੋਹਣੀ ਕੰਡੀਸ਼ਨ ਦੇ ਵਿੱਚ ਆ। ਤੇ ਉਸ ਤੋਂ ਬਾਅਦ ਆਜੋ ਬਾਈ ਜੀ, ਫਿਰ ਫੋਰਡ ਆ ਗਿਆ ਫੇਰ ਬੜਾ।
ਉਸ ਤੋਂ ਬਾਅਦ ਜਿਹੜਾ ਇਹ ਫੋਰਡ ਹੈ ਜੀ, ਮੰਨ ਲਓ ਇਹਦਾ ਆਪਾਂ ਤਾਂ ਕੁਝ ਨਹੀਂ ਕਰਾਇਆ, ਚੈਸੀ ਇਹਦੀ ਰੀਜਨਲ ਹੈ, 2002 ਮਾਡਲ ਹੈ।
ਠੀਕ ਹੈ। ਅੱਛਾ, ਇਹ ਜਿਵੇਂ ਬਈ ਆਪਾਂ ਰੰਗ ਦੇਖ ਰਹੇ ਆ, ਸਾਰਾ ਓਰੀਜਨਲ ਆ ਇਹਦਾ?
ਹਾਂ, ਰੀਜਨਲ ਹੈ।
ਕਿਆ ਬਾਤ ਆ ਮਿੱਤਰੋ।
ਵੀ ਜਿਵੇਂ ਲਾ ਲਓ ਆਹ ਜਿਹੜਾ ਅਗਲਾ ਵੇਟ ਹੈ ਤੇ ਆਹ ਸ਼ੋ ਹੈ, ਇਹ ਟੱਚਿੰਗ ਹੈ।
ਹਾਂਜੀ। ਅੱਛਾ ਜੀ, ਠੀਕ ਹੈ।
ਮਗਰਾੜ ਇਹਦੇ ਚੌਰਸ ਆਉਂਦੇ, ਉਹ ਵੀ ਰੀਜਨਲ ਲਵਾਏ ਆ ਕਿਸੇ ਨੇ ਗੋਲ।
ਠੀਕ ਹੈ ਜੀ। ਮੇਨ ਵੱਡੀ ਗੱਲ ਆਪਾਂ ਦੇਖੀਏ, ਇੰਜਣ ਤੇ ਜਿਹੜੀ ਚੈਸੀ ਆ ਮਿੱਤਰੋ, ਸਾਰੀ ਓਰੀਜਨਲ ਆ। ਆਹ ਕਰੋ ਚੈੱਕ ਤੁਸੀਂ।
ਆਪਾਂ ਜਿਹੜੇ ਇਧਰੋਂ Tractor ਮਿਲਦੇ ਆ ਆਪਾਂ ਨੂੰ, ਨੋਇਡਾ ਪਲਾਂਟ ਤੋਂ ਮਿਲਦੇ ਸੀ ਇਹ, ਉਹ ਪਾਵਰ ਸਟੀਅਰਿੰਗ ਨਹੀਂ ਮਿਲਦੇ ਸੀ।
ਹਾਂਜੀ ਬਿਲਕੁਲ।
ਇਹ ਜੈਨੂਅਨ ਪਾਵਰ ਸਟੀਅਰਿੰਗ ਹੈ ਤੇ ਵਿਦ ਇਲੈਕਟ੍ਰੋਮੈਟਿਕ ਬਟਨ।
ਹਾਂਜੀ ਹਾਂ,
ਇਹ ਬਾਹਰ ਵਾਲਾ Tractor ਹੈ,
ਠੀਕ ਹੈ। ਅੱਛਾ, ਨਹੀਂ ਜੋ ਇਹ ਪਾਵਰ ਹੈ ਜੀ, ਇਹ ਓਰੀਜਨਲ ਹੈ, ਪਹਿਲਾਂ ਦੇ ਹੋਏ ਗਿਆ ਹੈ?
ਇਹ ਰੀਜਨਲ ਹੈ ਪਹਿਲਾਂ ਕੰਪਨੀ ਤੋਂ ਹੀ। ਜਿਵੇਂ ਤੁਹਾਨੂੰ ਮੈਂ ਅਗਲਾ Tractor ਵੀ ਦਿਖਾਊਂਗਾ ਨਾ, ਇਹ ਪਾਵਰ ਕੀਤਾ ਹੋਇਆ, ਇਹ ਰੀਜਨਲ ਪਾਵਰ ਸਟੀਅਰਿੰਗ ਹੈ।
ਕਿਆ ਬਾਤ ਹੈ। ਹਾਂਜੀ ਹਾਂ। ਅੱਛਾ, ਲੈ ਬਈ ਮਿੱਤਰੋ, ਆਹ ਚੀਜ਼ ਦੇਖੋ ਤੁਸੀਂ ਵੀ ਇਹ ਰੀਜਨਲ ਪਾਵਰ ਹੈ। ਨਹੀਂ ਇਹ ਬਿਨਾਂ ਪਾਵਰ ਸਾਦੇ Tractor ਆਉਂਦੇ ਹੁੰਦੇ ਸੀ, ਪਰ ਇਹ ਕੰਪਨੀ ਵੱਲੋਂ ਰੀਜਨਲ Tractor ਆ ਸਾਰਾ। ਤੇ ਬਾਈ ਇਹਦਾ ਫਿਰ ਯਾਰ ਐਡੇ ਸੋਹਣੇ Tractor ਦਾ ਆਪਾਂ ਕੀ ਡਿਮਾਂਡ ਕੀ ਕਰ ਰਹੇ ਆ ਜੀ?
ਡਿਮਾਂਡ ਤਾਂ ਵੇਖੋ, ਜਿਵੇਂ ਚਲੋ ਅੱਜ ਆਪਾਂ ਨਾ ਵੀ ਜਿਵੇਂ ਜਿਹੜਾ ਮੋਟਾ ਰੇਟ ਮੰਗਣਾ ਹੈ, ਜਿਵੇਂ ਅਗਲੇ ਨੂੰ ਮੰਗ ਕੇ ਡਰਾਉਣ ਵਾਲੀ ਗੱਲ ਹੁੰਦੀ, ਉਹ ਨਹੀਂ ਕਰਨਾ।
ਹਾਂਜੀ ਬਿਲਕੁਲ। ਠੀਕ ਹੈ।
ਵੀ ਪੰਜਾਬ ਨੰਬਰ ਹੈ ਤੇ ਕਾਪੀ ਪਹਿਲੇ ਨਾਂ ਹੀ ਹੈ।
ਅੱਛਾ ਜੀ।
ਆਪਾਂ ਅਗਲੀ ਪਾਰਟੀ ਤੋਂ ਲਿਆ, ਉਹਨੇ ਨਾਂ ਨਹੀਂ ਕਰਾਇਆ ਤੇ ਪਹਿਲੇ ਨਾਂ, ਇੰਜਨ ਗੇਅਰ ਦਾ ਬਿਲਕੁਲ ਓਕੇ Tractor ਹੈ ਜੀ।
ਠੀਕ ਹੈ ਜੀ।
ਆਪਾਂ ਮੰਨ ਕੇ ਚਲੋ 3.25 ਦਾ ਦੇ ਦਿਆਂਗੇ Tractor ਇਹ।
ਠੀਕ ਹੈ। ਲੈ ਮਿੱਤਰੋ ਕਰੋ ਚੈੱਕ ਬਈ, Tractor ਸਾਰਾ ਓਰੀਜਨਲ ਵਾਂਗੂ ਆ।
ਹਾਂਜੀ,
ਜਿਹੜੀ ਗੱਲ ਹੈਗੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਤੀ। ਤੇ ਆ ਸਾਰੇ ਪੈਡਲ ਵਗੈਰਾ ਸਾਰਾ ਕੁਝ ਓਰੀਜਨਲ ਆ।
ਬਾਕੀ ਜਿੱਦਾਂ ਆਪਾਂ ਵੀਡੀਓ ਤੁਸੀਂ ਕਰ ਰਹੇ ਹੋ ਨਾ, ਤੇ ਕੋਈ ਆਉਂਦੇ ਆ ਕਿਸਾਨ ਵੀਰ ਦੂਰੋਂ ਚੱਲ ਕੇ, ਉਹ ਆਪਾਂ ਜ਼ਰੂਰ ਮਾਨਤਾਨ ਕਰਾਂਗੇ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਇਹ ਜਿਹੜੀ ਓਰੀਜਨਲ ਫਿਟਿੰਗ ਹੈ ਉਦੋਂ ਦੀ ਬਈ।
ਹਾਂ, ਬਿਲਕੁਲ ਬਿਲਕੁਲ। ਆਹ ਦੇਖੋ, ਮੰਨ ਲਓ ਤੁਹਾਨੂੰ ਮੈਂ ਦਿਖਾ ਦੇਣਾ, ਜਿਵੇਂ ਨਾ ਆਹ ਚੀਜ਼ਾਂ ਦੇ ਹਲੇ ਜਿਵੇਂ ਆ ਉਤਲੇ ਚਾਬੀ ਤੱਕ ਨਹੀਂ ਲੱਗੀ, ਜਿਵੇਂ ਨਿਊਜ਼ੀਲੈਂਡ ਨਾ ਜੋ ਵੀ ਹੈ।
ਕਿਆ ਬਾਤ। ਹਾਂਜੀ, ਕਿਆ ਬਾਤ ਹੈ ਬਾਈ, ਬਿਲਕੁਲ ਸਹੀ ਗੱਲ ਆ। ਆਹ ਸਾਰਾ ਰੰਗ ਓਰੀਜਨਲ ਪਿਆ ਫਿਰ।
ਹਾਂ ਬਿਲਕੁਲ।
ਲੈ ਵੀ ਮਿੱਤਰੋ, ਓਰੀਜਨਲ ਜਿਹੜੇ Tractor ਵੀਰ ਭਾਲਦੇ ਹੁੰਦੇ ਆ, ਉਹਨਾਂ ਵਾਸਤੇ ਅੱਜ ਖੜਾ ਹੈ ਮਲੋਟ ਏਜੰਸੀ ਦੇ ਵਿੱਚ, ਹਾਲੈਂਡ ਏਜੰਸੀ ਹੈ। ਤੇ ਸਾਰਾ Tractor ਜਿਹੜਾ ਓਰੀਜਨਲ ਦੇਖ ਰਹੇ ਆ ਆਪਾਂ ਇਹ।
ਹਾਂਜੀ, ਰੇਟਰ ਵਗੈਰਾ ਜਿਹੜਾ ਨਾਲ ਆਇਆ ਸੀ ਉਹ ਹੀ ਹੈ।
ਤੇ ਰੇਟ ਠੀਕ ਹੈ ਜੀ, ਠੀਕ ਹੈ।
ਹਾਂਜੀ, ਆਓ ਆਪ।
ਇੱਕ ਮਿੰਟ, ਆਹ ਫਿਊਜ਼ ਵਗੈਰਾ ਵੇਖੋ ਤੁਸੀਂ, ਕਿਆ ਬਾਤ ਹੈ ਬਈ, ਵਾਕਈ Tractor ਜੈਨੂਅਨ ਪਿਆ ਤੇ ਓਰੀਜਨਲ ਪਾਵਰ ਹੋਇਆ ਪਿਆ ਉਦੋਂ ਦਾ।
ਹਾਂਜੀ ਹਾਂਜੀ।
ਆਹ ਦੇਖੋ ਇਸ ਤਰ੍ਹਾਂ ਫਿਟਿੰਗ ਸੀ ਇਹਨਾਂ ਦੀ ਪਾਈਪਾਂ ਦੀ। ਉਸ ਤੋਂ ਬਾਅਦ ਇੱਥੇ ਆਉਣ ਲੱਗ ਗਿਆ ਆਹ ਜਿਹੜਾ ਸਾਕਟ ਇੱਥੇ ਆ। ਤੇ ਉਸ ਤੋਂ ਬਾਅਦ ਆ ਜਾਓ ਜੀ, ਫੇਰ ਫੋਰਡ ਆ ਗਿਆ ਉਸ ਤੋਂ ਬਾਅਦ।
ਹਾਂ, ਉਸ ਤੋਂ ਬਾਅਦ ਫਿਰ ਫੋਰਡ ਹੀ ਨੀਲਾ ਆ ਗਿਆ।
ਠੀਕ ਹੈ ਜੀ।
ਇਹ ਵੀ ਪੰਜਾਬ ਨੰਬਰ ਹੈ।
ਇਹ ਪਾਵਰ ਬਾਅਦ ਚ ਹੋਇਆ ਬਈ।
ਇਹ ਬਾਅਦ ਚ ਹੋਇਆ ਵਿਆ। ਮੰਨ ਲਓ ਇਧਰ ਜਿਹੜੇ ਨੋਇਡਾ ਚੋਂ ਮਿਲਦੇ ਸੀ ਨਾ Tractor ਆਪਾਂ ਨੂੰ ਨੀਲੇ, ਉਹ ਪਾਵਰ ਨਹੀਂ ਮਿਲਦਾ ਸੀਗਾ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂ।
ਤੇ ਇਹ ਆਪਣਾ 2000 ਮਾਡਲ ਹੈ ਜੀ ਪੂਰਾ।
ਠੀਕ ਹੈ ਜੀ।
ਇਹਦਾ ਇੰਜਨ ਗੇਅਰ ਫੁੱਲ ਗਰੰਟਡ ਕੰਮ ਹੋਇਆ ਵਿਆ।
ਅੱਛਾ ਜੀ।
ਟਾਇਰ ਮਗਰਲੇ ਜਿਵੇਂ ਲਾ ਲਓ ਚੌੜੇ ਆ, 80 ਕੁ ਪੈਸੇ ਮੰਨ ਕੇ ਚੱਲੋ, 75 ਤੋਂ 80 ਪੈਸੇ।
ਹਾਂਜੀ ਹਾਂ। ਇਹ ਜਿਹੜਾ ਟਾਇਰ ਆ, ਇਹ ਦੁਆਬੇ ਦੇ ਵਿੱਚ ਜ਼ਿਆਦਾ ਚੱਲਦਾ ਰੇਡੀਅਲ ਅੱਜ ਕੱਲ੍ਹ।
ਹਾਂ,
ਅੱਜ ਕੱਲ੍ਹ ਤਕਰੀਬਨ ਆਪਣੇ ਵੀ ਪਾਉਣ ਲੱਗ ਗਏ ਤਾਂ ਰੇਡੀਅਲ ਟਾਇਰ ਆ ਮਿੱਤਰੋ, ਵਧੀਆ ਟਾਇਰ ਪਿਆ ਰੇਡੀਅਲ ਇਹ। ਤੇ ਫਾਰਮਰ ਕਿੰਗ ਅਪੋਲੋ ਦਾ ਟਾਇਰ ਹੈ।
ਹਾਂਜੀ।
ਤੇ ਬਾਕੀ Tractor ਇਹ ਵੀ ਸੁੱਕਾ ਸੁੱਕਾ ਪਿਆ, ਸੌਰੀ। ਤੇ ਬਾਕੀ ਬਾਈ ਹੋਰੀ ਦੱਸ ਹੀ ਰਹੇ ਆ ਵੀ ਇਹਦਾ ਕੰਮ ਤਕਰੀਬਨ ਹੋਇਆ ਵੀ ਹੈ ਸਾਰਾ।
ਹਾਂ, ਇਹਦਾ ਮੰਨ ਕੇ ਚੱਲੋ ਕੁਝ ਛੱਡ ਕੇ ਸਾਰਾ ਨਹੀਂਗਾ, ਜਿਵੇਂ ਆਪਾਂ ਬੰਪਰ ਕਰਾਇਆ, ਕੋਈ ਸ਼ੋ ਟਚਿੰਗ ਕਰਾਈ ਹੈ, ਕੁਝ ਮਗਰਾੜ ਕਰਾਏ ਆ, ਚੈਸੀ ਜਿਵੇਂ ਨਾਲ ਦੀ ਹੈ।
ਠੀਕ ਹੈ, ਹਾਂਜੀ ਹਾਂ, ਠੀਕ ਹੈ। ਅੱਛਾ, ਇਹਦਾ ਟਚਿੰਗ ਦਾ ਠੀਕ ਹੈ। ਨਹੀਂ, ਮਕੈਨੀਕਲ ਲਾਈਨ ਦੇ ਵਿੱਚ ਹੋਇਆ ਵਾ ਕੰਮ ਜੀ ਇਹਦਾ?
ਮਕੈਨੀਕਲ ਦੇ ਵਿੱਚ ਕੰਮ ਜਿਵੇਂ ਲਾ ਲਓ, ਕਸਟਮਰ ਨੇ ਆਪਾਂ ਨੂੰ ਇਹ ਕਹਿ ਕੇ ਦਿੱਤਾ ਸੀਗਾ ਵੀ ਜਿਵੇਂ ਆਪਾਂ ਕੱਟਿਆ ਤੇ ਉਹ ਆਂਦਾ ਵੀ ਮੈਂ 1 ਸਾਲ ਪਹਿਲਾਂ ਹੀ ਇਹਦਾ ਫੁੱਲ ਕੰਮ ਕਰਾਇਆ, ਉਦੋਂ ਹੀ ਇਹਨੇ ਪਾਵਰ ਸਟੀਅਰਿੰਗ ਕਰਾਇਆ, ਉਦੋਂ ਹੀ ਟਾਇਰ ਪਏ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਉਹ ਤਾਂ ਆਪਾਂ ਨੂੰ ਜਦੋਂ ਬਿਲਕੁਲ ਬਿਲਕੁਲ।
ਤੁਸੀਂ ਟਾਇਰਾਂ ਤੋਂ ਅੰਦਾਜ਼ਾ ਲਾ ਲਓ ਵੀ ਜਿੰਨੇ ਕੁ ਘਸੇ ਆ, ਨਾਲ ਸਾਰਾ ਕੁਝ ਹੀ ਹੋਇਆ ਉਦੋਂ, ਇੰਜਨ ਗੇਅਰ ਸਭ।
ਬਾਕੀ ਬਈ ਜਦੋਂ ਆਉਣਗੇ ਗਾਹਕ, ਆ ਕੇ ਆਪੇ ਚਲਾ ਚਲੂ ਕੇ ਦੇਖਣਗੇ, ਪਤਾ ਲੱਗ ਹੀ ਜਾਣਾ ਹਨਾ Tractor ਦਾ।
ਬਿਲਕੁਲ ਬਿਲਕੁਲ ਜੀ। ਬਾਕੀ ਤਾਂ ਜਦੋਂ ਅਗਲਾ ਚਲਾ ਕੇ ਦੇਖਦਾ, ਇਹਦਾ ਜਿਹੜੀ ਡਿਮਾਂਡ ਸੀ ਨਾ ਆਪਣੀ 3,35,000 ਕਰਕੇ ਆਪਾਂ 3,10,000 15,000 ਤੇ ਬ੍ਰੇਕ ਮਾਰਦੇ ਸੀ।
ਹਾਂਜੀ ਹਾਂ, ਸਹੀ ਹੈ, ਸਹੀ ਹੈ। ਹਾਂਜੀ,
ਤੇ ਜਿਹੜੀ ਆਪਣੀ ਆ 10 ਦਿਨ ਦੀ ਜਿਹੜੀ ਆਫਰ ਦੀ ਗੱਲ ਕਰਦੇ ਆ, ਇਹ 2,85,000 ਦਾ Tractor ਆਪਾਂ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, 2,85,000 ਦਾ Tractor ਦੇ ਦੇਣਾ ਇਹ।
ਹਾਂਜੀ
ਤਾਂ ਤੁਸੀਂ ਕਰੋ ਵਿਜ਼ਿਟ ਇੱਥੇ, ਬਾਕੀ ਹੋਰ ਵੀ Tractor ਤੁਹਾਡੀ ਪਸੰਦ ਦੇ ਖੜੇ ਇੱਥੇ।
ਹਾਂਜੀ। ਬਾਕੀ ਮੇਨ ਗੱਲ ਹੁੰਦੀ ਹੈ ਜੀ ਇਹਦੇ ਵਿੱਚ, ਜਿੰਨਾ Tractor ਓਰੀਜਨਲ ਹੈ ਨਾ ਜੀ, ਉਸੇ ਹਿਸਾਬ ਨਾਲ ਰੇਟ ਹੁੰਦਾ ਇਹਦਾ।
ਹਾਂਜੀ, ਉਸੇ ਹਿਸਾਬ ਨਾਲ ਹੁੰਦਾ ਜੀ, ਬਿਲਕੁਲ।
ਹਾਂਜੀ
ਇਹ ਹਰੇਕ Tractor ਦਾ ਜਾਂ ਕੋਈ ਵੀ ਚੀਜ਼ ਹੈ ਬਈ, ਉਹਦੀ ਹਾਲਤ ਦੇ ਹਿਸਾਬ ਨਾਲ ਜਿਹੜਾ ਰੇਟ ਹੁੰਦਾ।
ਹਾਂ,
ਕਈ ਵਾਰੀ ਅਗਲਾ ਕਹਿੰਦਾ ਮਾਡਲ ਡਾਊਨ ਆ, ਪਰ ਉਹਦੀ ਕੰਡੀਸ਼ਨ ਦੇ ਹਿਸਾਬ ਨਾਲ ਹੀ ਰੇਟ ਰੱਖਿਆ ਜਾਂਦਾ ਹਨਾ।
ਰੇਟ ਹੁੰਦਾ।
ਹਾਂ, ਤੇ ਉਸ ਤੋਂ ਬਾਅਦ ਆ ਜਾਓ ਬਈ 4 ਵੀਲ ਜੌਂਡੀਅਰ 50 50 ਡੀ ਆ ਜਿਹੜਾ, ਇਹ ਤੁਸੀਂ ਤੁਹਾਨੂੰ ਦਿਖਾ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ। ਇਹ 50-50 D 4x4 ਹੈ ਜੀ, ਪਹਿਲੀ ਪਾਰਟੀ ਦਾ Tractor ਹੈ ਤੇ ਨੰਬਰ 50, ਪਹਿਲੀ ਪਾਰਟੀ ਦਾ, ਮਲੋਟੋਂ ਹੀ ਨਵਾਂ ਨਿਕਲਿਆ ਸੀਗਾ ਤੇ ਇੱਥੇ ਲੋਕਲੀ ਬੰਦੇ ਨੇ, ਫਸਟ ਓਨਰ ਹੀ ਹੈ, ਆਪਾਂ ਕੱਟਿਆ ਉਹਦੇ ਤੋਂ, ਨਵਾਂ ਲਿਆ ਨਾ ਉਹਨੇ ਤੇ ਆਪਾਂ ਕੱਟ ਲਿਆ ਜਿਵੇਂ ਲਾ ਲਓ।
ਨੰਬਰ ਇਹ ਵੀ ਪੰਜਾਬ ਹੀ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ,
ਹਾਂਜੀ, ਤੇ ਇਹਦੇ ਜਿਹੜੇ ਅਗਲੇ ਟਾਇਰ ਤਾਂ ਬਿਲਕੁਲ ਨਾਲ ਦੇ ਹੀ ਹੈ ਤੇ ਮਗਰਲੇ ਜਿਵੇਂ ਲਾ ਲਓ ਉਹਨਾਂ ਸਾਲ ਸਾਲ ਬਾਅਦ ਹੀ ਜਿਵੇਂ ਲਾ ਲਓ ਚੇਂਜ ਕਰਾਤੇ, ਪਤਾ ਨਹੀਂ ਥੋੜੇ ਕਿਉਂ ਕਰਾਤੇ।
ਠੀਕ ਹੈ ਜੀ।
ਹਾਂਜੀ, ਤੇ ਵੈਸੇ ਇੰਜਨ ਗੇਅਰ ਦਾ ਜਿਵੇਂ ਲਾ ਲਓ ਉਹਨਾਂ ਨੇ ਇੰਨੀ ਗਰੰਟੀ ਕੀਤੀ ਹੈ ਜਿਵੇਂ ਨਾ 4 ਵੀਲ ਕਰਕੇ, ਚਲੋ ਇਹਨਾਂ ਨੂੰ ਹੁੰਦਾ ਤਾਂ ਕੁਛ ਨਹੀਂਗਾ, ਉਹ ਆਂਦੇ ਵੀ ਅਸੀਂ ਕੱਦੂ ਵੀ ਨਹੀਂ ਇਹਦੇ ਨਾਲ ਕਰਦੇ ਰਹੇ, ਕੱਦੂ ਚ ਵੀ ਨਹੀਂ ਵਾੜੇ
ਲੈ ਬਾਈ, ਹਾਂਜੀ, ਅੱਛਾ ਠੀਕ ਹੈ। ਲੈ ਮਿੱਤਰੋ, ਧਿਆਨ ਨਾਲ ਚਲਾਇਆ ਵਾ Tractor ਆ, ਵੀ ਕੋਈ ਐਕਸਲ ਵਗੈਰਾ 'ਚ ਕਿਤੇ ਕੋਈ ਪਾਣੀ ਸ਼ਾਣੀ ਨਾ ਪਵੇ।
ਵੀ। ਹਾਂ,
ਤਾਂ ਦੇਖੋ ਫਿਰ Tractor ਜੌਂਡੀਅਰ, ਜਿਹੜੇ ਜੌਂਡੀਅਰ ਦੇ ਚਾਹਵਾਨ ਆ ਵੀਰ। ਤੇ ਇਹਦੀ ਬਈ ਫਿਰ ਆਪਾਂ ਡਿਮਾਂਡ ਕੀ ਕਰ ਰਹੇ ਹਾਂ ਜੀ?
ਇਹ 2017 ਮਾਡਲ ਹੈ ਜੀ ਤੇ ਇਹ ਮੰਨ ਕੇ ਚੱਲੋ ਤੁਸੀਂ 5,75,000 ਰੁਪਈਆ।
ਠੀਕ ਹੈ, ਠੀਕ ਹੈ।
ਹਾਂਜੀ,
5,75,000 ਦਾ ਜਿਹੜਾ ਜੌਂਡੀਅਰ ਆ, 4 ਵੀਲ ਆ। ਤੇ ਮਾਡਲ ਕਿੰਨਾ ਆਖਿਆ ਸੀ ਜੀ?
2017, ਪਹਿਲੀ ਪਾਰਟੀ ਦਾ ਜੀ, ਪੂਰਾ ਓਰੀਜਨਲ Tractor ਹੈ, ਕੋਈ ਇਹਦੇ ਆਪਾਂ ਕੁਛ ਨਹੀਂ ਕੀਤਾ ਹਲੇ।
2017 ਮਾਡਲ। ਠੀਕ ਹੈ, ਠੀਕ ਹੈ ਜੀ, ਠੀਕ ਹੈ,
ਹਾਂ, ਵੀ ਜਿਵੇਂ ਆਪਣੇ ਕੋਲ ਆਏ ਨੂੰ ਵੀ 4 ਦਿਨ ਹੋਏ ਹਲੇ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਇਹ ਵੱਡੀ ਚੀਜ਼ ਹੁੰਦੀ ਹੈ ਏਜੰਸੀ ਦੇ ਵਿੱਚ ਵੀ ਇਹਨਾਂ ਕੋਲੇ ਨਾ ਤਾਂ ਇੰਨਾ ਟਾਈਮ ਹੁੰਦਾ, ਨਾ ਹੀ ਇਹਨਾਂ ਨੂੰ ਇੰਨੀ ਚੱਸ ਹੁੰਦੀ ਵੀ ਅਸੀਂ ਤਿਆਰ ਤਿਊਰ ਕਰਾਈਏ, ਤੇ ਓਰੀਜਨਲ Tractor ਮਿਲਦੇ ਆ ਜਿਵੇਂ ਕਿਸਾਨ ਦੇ ਘਰੋਂ ਆਉਂਦੇ ਆ Tractor.
ਹਾਂਜੀ, ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਆਪਾਂ ਦੇਖ ਰਹੇ ਹਾਂ ਜੀ ਮਹਿੰਦਰਾ 265।
ਹਾਂ, 265 ਜਿਹੜਾ ਇਹ ਆਪਣਾ 22 ਮੈਨੂਫੈਕਚਰ ਆ ਜੀ, ਤੇ ਮੰਨ ਲਓ 23 'ਚ Tractor ਨਿਕਲਿਆ ਪਿਆ।
ਠੀਕ ਹੈ ਜੀ, ਕਰੋ ਚੈੱਕ ਬਾਈ।
265, ਜਿਵੇਂ ਆਪਾਂ ਆਮ ਹੀ ਨਾ ਜ਼ਿਆਦਾ ਕਹਿੰਦੇ ਹੁੰਦੇ ਸੀ ਭੂਮੀ ਪੁੱਤਰ, ਵੀ ਇਹਦੀ ਬੜੀ ਡਿਮਾਂਡ ਹੈ ਜੀ ਭੂਮੀ ਪੁੱਤਰ ਦੀ।
ਬਿਲਕੁਲ ਬਿਲਕੁਲ ਬਿਲਕੁਲ। ਇਹ ਜਦੋਂ ਭੂਮੀ ਪੁੱਤਰ ਆ ਗਿਆ ਉਦੋਂ ਤਾਂ ਫਿਰ ਹੋਰ ਮਾਰਕੀਟ ਬਣਾ ਲਈ ਇਹਨੇ।
ਹਾਂ,
ਮਾਰਕੀਟ ਪਹਿਲਾਂ ਵੀ ਬਹੁਤ ਚੱਲ ਰਹੀ ਸੀ ਉਦੋਂ ਤੇ।
ਤੇ ਇਹਦੇ ਵਿੱਚ ਮੁੜਮੇ ਹਿੱਸੇ ਵਾਲਾ, ਲੰਮੀ ਲੈਂਥ ਵਾਲਾ, ਜਿਵੇਂ ਮੁੜਮੇ ਹਿੱਸੇ ਨਾ ਥੋੜਾ ਜਿਹਾ ਨਾ ਵਧਾਇਆ ਸੀ ਇਹਨੂੰ।
ਬਿਲਕੁਲ ਬਿਲਕੁਲ, ਹਾਂਜੀ ਹਾਂ, ਹਾਂਜੀ ਹਾਂ ਹਾਂ। ਇਹ ਜਦੋਂ ਬਈ ਲੋਕ ਐਲੀਗੇਸ਼ਨ ਇਹ ਤੇ ਵਾਹਲਾ ਲਾਉਂਦੇ ਹੁੰਦੇ ਸੀ, ਚਲੋ ਗੱਲ ਵੀ ਠੀਕ ਸੀ ਵੀ ਚੱਕੀ ਦਾ ਵਾਹਲਾ, ਉਦੋਂ ਬਾਅਦ ਫਿਰ ਕੰਪਨੀ ਇਹਨਾਂ ਨੂੰ ਹੁਣ ਥੋੜਾ ਲੰਮਾ ਕਰਕੇ ਭੇਜਿਆ ਸੀ।
ਹਾਂ ਬਿਲਕੁਲ ਜੀ,
ਤੇ ਇਹ ਨਹੀਂ ਮਿੱਤਰੋ ਉਵੇਂ 265 ਆਮ Tractor ਨੂੰ ਚੱਕੀ ਦਾ, ਇਹ ਲੰਬਾਈ 'ਚ ਲੰਮਾ ਹੋ ਗਿਆ ਸੀ।
ਹਾਂਜੀ
ਤੇ ਇਹ ਕਿਉਂਕਿ ਸਾਡਾ ਵੀ ਐਕਸਪੀਰੀਅੰਸ ਹੈਗਾ ਵੀ ਸਾਡੇ ਸੀਗਾ ਇਹ Tractor, ਤੇ ਇਹ ਬਹੁਤ ਵਧੀਆ ਵੀ ਚੱਕਣ ਚੁੱਕਣ ਵਾਲਾ ਇਹਦੇ 'ਚ ਕੰਮ ਹੈ ਨਹੀਂਗਾ।
ਠੀਕ ਹੈ ਜੀ।
ਤੇ ਇਹਦੀ ਬਈ ਆਪਾਂ ਕੀ ਡਿਮਾਂਡ ਕਰ ਰਹੇ ਹਾਂ ਜੀ?
ਇਹਦੀ ਡਿਮਾਂਡ ਜਿਹੜੀ ਆਪਣੀ ਪਹਿਲਾਂ ਜਿਵੇਂ ਵੇਖੋ ਇੱਕ ਵੀਡੀਓ ਹਰੇਕ ਬੰਦੇ ਕੋਲ ਜਾਣੀ ਹੈ ਨਾ, ਵੀ ਇਹ ਹੋ ਸਕਦਾ ਉਸ ਗਾਹਕ ਕੋਲ ਵੀ ਚਲੇ ਜਾਵੇ ਜਿਹੜਾ ਮੇਰੇ ਕੋਲ ਆ ਕੇ ਗਿਆ, ਉਹਨੇ ਰੇਟ ਪੁੱਛਿਆ ਵੀ ਲਾਸਟ ਕਿੱਥੋਂ ਤੱਕ ਦੇਣਾ ਹੈ।
ਹਾਂ ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ। ਹਾਂਜੀ।
4.25 ਮੰਗਦੇ ਸੀ ਆਪਾਂ ਇਹਦਾ, 4.25 ਮੰਗ ਕੇ ਮੰਨ ਲਓ ਆਪਾਂ ਲਾਸਟ ਇਹਨੂੰ 4 ਤੱਕ ਦੀ ਰੱਖੀ ਸੀ ਵੀ ਦੇਣਾ, ਤੇ ਅੱਜ ਆਪਾਂ ਦੇ ਦਿਆਂਗੇ ਇਹ 3,75,000 ਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਲੈ ਮਿੱਤਰੋ, ਨਵਾਂ ਨਵਾਂ Tractor ਹੈ, 3,75,000 ਦਾ Tractor ਹੈ। ਜਿਹੜੀ ਅੱਜ ਦੀ ਡਿਮਾਂਡ ਹੈ, ਇਹ ਨਵੇਂ ਸਾਲ ਤੱਕ ਡਿਮਾਂਡ ਹੀ ਆ, ਤਾਂ ਫਾਇਦਾ ਚੱਕ ਲਓ ਮਿੱਤਰੋ। ਦਿਨ 10-12 ਹੈ ਆਪਣੇ ਕੋਲੇ, ਤੇ ਉਸ ਤੋਂ ਬਾਅਦ ਜਿਹੜਾ ਰੇਟ ਆ ਉਹ ਫਿਰ ਅਲੱਗ ਹੋ ਜਾਊਗਾ।
ਹਾਂਜੀ
ਤੇ ਅੱਜ ਤੁਹਾਨੂੰ ਇਹਦੀ ਹਾਲਤ ਵੀ ਆਪਾਂ ਦਿਖਾ ਰਹੇ ਹਾਂ। ਤੇ ਬਾਕੀ ਬਈ ਇਸ ਤੋਂ ਬਾਅਦ ਫੇਰ ਮਹਿੰਦਰਾ ਹੀ ਨਾਲ ਆ ਗਿਆ ਇਹਦਾ ਵੱਡਾ Arjan.
ਹਾਂ, ਮਹਿੰਦਰਾ ਹੀ ਆ ਗਿਆ ਜੀ, Arjun ਨੋਵੋ ਦੇ ਵਿੱਚ ਹੈ।
ਲੈ ਵੀ ਮਿੱਤਰੋ, ਅੱਜ ਦੇ ਸਮੇਂ ਦੀ ਜਿਹੜੀ ਡਿਮਾਂਡ ਆ, ਜਾ ਕੇ ਤੁਹਾਨੂੰ ਏਸੀ ਕੈਬਨ ਨਹੀਂ ਲਵਾਉਣਾ ਪੈਣਾ, ਤੇ ਵਿੱਚ ਲੱਗਿਆ ਲਗਾਇਆ ਹੀ ਏਸੀ ਕੈਬਨ ਆ। ਬਈ ਇਹ ਵਰਕਿੰਗ ਆ?
ਹਾਂ ਬਿਲਕੁਲ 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 ਜੀ, ਬਿਲਕੁਲ ਕਰਦਾ।
ਪਹਿਲਾਂ ਤਾਂ ਆਪਾਂ ਇਹ ਦੱਸੀਏ ਜੀ, ਕੰਮ ਕੁਮ ਕਰਦਾ? ਠੀਕ ਹੈ ਜੀ,
ਇਹ ਮੈਨੂਫੈਕਚਰ ਜਿਵੇਂ ਨਾ ਅੱਜ ਕੱਲ੍ਹ ਡੇਟਾਂ ਵੀ ਦੋ ਬਣ ਜਾਂਦੀਆਂ, ਅੱਜ ਕੱਲ੍ਹ ਕਾਰਡ ਵਾਲੀਆਂ ਕਾਪੀਆਂ ਨੇ।
ਬਿਲਕੁਲ ਸਹੀ ਹੈ ਜੀ।
ਮੈਨੂਫੈਕਚਰ ਇਹਦੀ 21 ਹੈ, Tractor 22 ਚ ਨਿਕਲਿਆ ਹੋਇਆ ਜੀ।
ਠੀਕ ਹੈ,
ਠੀਕ ਹੈ ਜੀ, ਤੇ ਚੱਲਿਆ ਵੀ ਬਿਲਕੁਲ ਜੈਨੂਅਨ ਹੈ, ਕੋਈ ਤੂੜੀ ਵਾਲ ਤੇ ਨਹੀਂ। ਜਿਵੇਂ ਲਾ ਲਓ ਹੁਣ ਆਹ ਚੀਜ਼ਾਂ ਜਿਹੜਾ ਬੰਦਾ ਸ਼ੌਂਕ ਨਾਲ ਲਵਾਊਗਾ, ਉਹ ਕਿਰਾਏ ਤੇ ਚਲਾਉਂਦਾ ਹੀ ਨਹੀਂ ਨਾ, ਤੇ ਵਾਹੀ ਵਾਹੀ 'ਚ ਹੀ ਚੱਲਿਆ ਨਾਰਮਲ।
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ, ਕੱਲੀ ਵਾਹੀ ਤੇ ਚੱਲਿਆ ਹੋਇਆ Tractor ਹੈ ਮਿੱਤਰੋ। ਏਸੀ ਕੈਬਨ ਬੜੇ ਸ਼ੌਂਕ ਨਾਲ ਕਿਸੇ ਵੀਰ ਦਾ ਲਵਾਇਆ ਹੋਇਆ, ਤਾਂ ਉਵੇਂ ਵਿੱਚ ਇਹ Tractor ਕਟਾ ਗਏ ਆ। ਤੇ ਆਹ ਤੁਸੀਂ Tractor ਦੀ ਹਾਲਤ ਦੇਖ ਸਕਦੇ ਹੋ ਜੀ। ਜਿਹੜਾ ਆਪਾਂ ਦੇਖੀਏ ਅੱਜ ਕੱਲ੍ਹ 2-3 ਲੱਖ ਰੁਪਏ ਤੋਂ ਘੱਟ ਇਹ ਵੀ ਨਹੀਂ ਲੱਗਦਾ ਹੈਗਾ, ਇਹ ਵੀ ਨਾਲ ਆ Tractor ਦੇ। ਤੇ ਬਈ ਇਹਦੀ ਫਿਰ ਆਪਾਂ ਡਿਮਾਂਡ ਵਗੈਰਾ ਕੀ ਕਰ ਰਹੇ ਹਾਂ ਜੀ?
ਇਹਦੀ ਡਿਮਾਂਡ ਮੰਨ ਲਓ ਆਪਾਂ ਨਾ ਜੀ 8,25,000 ਦਾ ਜਿਵੇਂ ਲਾਸਟ ਦੇਣਾ ਸੀ, 8.5 ਡਿਮਾਂਡ ਕਰਦੇ ਸੀਗੇ।
ਠੀਕ ਹੈ ਜੀ।
ਅੱਜ ਜਿਹੜਾ ਆਪਾਂ ਜਿਹੜੀ 10 ਦਿਨ ਦੀ ਆਫਰ ਰੱਖੀ ਹੈ, ਉਹਦੇ ਵਿੱਚ ਆਪਾਂ ਇਹਨੂੰ 7,75,000 ਦਾ ਫਾਈਨਲੀ ਦੇ ਦਿਆਂਗੇ ਜੀ।
ਠੀਕ ਹੈ ਜੀ। ਲੈ ਮਿੱਤਰੋ, ਵਿੱਚੇ ਤੁਹਾਨੂੰ ਏਸੀ ਕੈਬਨ ਮਿਲਣਾ 7,75,000 ਦਾ।
ਹਾਂਜੀ
ਤੇ Tractor ਤੁਸੀਂ ਦੇਖੋ ਜਿਵੇਂ ਐਸ ਸਾਲ ਹੀ ਕਢਾਇਆ ਹੋਵੇ, ਇੰਨਾ ਸਾਫ਼ Tractor ਪਿਆ।
ਬਿਲਕੁਲ ਜੀ, ਬਹੁਤ ਚਲਾਏ ਨਹੀਂਗਾ, ਟਾਇਰ ਵੇਖੋ ਉਵੇਂ ਹੀ ਪਏ ਆ।
ਹਾਂਜੀ ਹਾਂ। ਅੱਛਾ, ਰੀਨਲ ਟਾਇਰ ਆ ਨਾਲ ਦੇ।
ਹਾਂ, ਨਾਲ ਦਾ ਸਾਰਾ ਕੁਛ ਇਹਦਾ।
ਕਿਆ ਬਾਤ ਆ, ਕਿਆ ਬਾਤ ਆ। PB 30 ਨੰਬਰ, ਮੁਕਤਸਰ ਦਾ ਨੰਬਰ ਹੈ ਜੀ।
ਹਾਂਜੀ
ਤੇ ਕਰੋ ਚੈੱਕ ਫਿਰ ਤੁਸੀਂ ਬਈ, ਕਿਸੇ ਵੀਰ ਨੇ ਬੜੇ ਸ਼ੌਂਕ ਨਾਲ ਰੱਖਿਆ।
ਬਾਈ ਜੀ 3 ਸਪੀਡ ਜੋ ਵੀ ਇਹਦਾ ਸਾਰਾ ਫੁੱਲ ਟੌਪ ਮਾਡਲ ਹੀ ਹੈ।
ਹਾਂ, ਇਹ ਹਾਈ ਲੋ ਮੀਡੀਅਮ ਦੇ ਵਿੱਚ ਹੈ, ਵਿਦ ਸ਼ਟਲ ਲੀਵਰ 'ਚ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਜਿਹੜਾ ਟੌਪ ਮਾਡਲ 'ਚ ਆਪਾਂ ਅੱਗੇ ਵੀ ਕੱਟਿਆ ਸੀ Tractor ਵੇਚਿਆ, ਉਹ ਹਿਸਾਬ ਨਾਲ ਬਿਨਾਂ ਕੈਬਨ ਤੋਂ ਹੀ ਆਪਾਂ 7.25 ਦਾ ਵੇਚਿਆ ਸੀ Tractor, 22 ਮਾਡਲ।
ਠੀਕ ਹੈ ਜੀ, ਠੀਕ ਹੈ। ਜੇ ਅੱਜ ਆਪਾਂ ਗੱਲ ਕਰੀਏ ਵੀ ਕੈਬਨ ਵੀ ਸਮਝ ਲਓ ਨਾਲ ਹੀ ਆ ਰਿਹਾ ਇੱਕ ਤਰ੍ਹਾਂ, ਮਾਰਕੀਟ ਦੇ ਵਿੱਚ ਜੋ ਇਹਦਾ ਰੇਟ ਹੋਊਗਾ ਆਪਾਂ ਉਹਦੇ ਵਿੱਚ ਸਮਝ ਲਓ ਕੈਬਨ ਫ੍ਰੀ ਦੇ ਰਹੇ ਇੱਕ ਤਰ੍ਹਾਂ।
ਨਾਲ ਹੀ ਆ ਰਿਹਾ ਬਸ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ,
ਇਹ ਵੀ ਲਾ ਲਓ ਹੁਣ ਨਾ ਇਸ ਮਹੀਨੇ ਆਪਾਂ ਇੱਕ ਤਾਂ ਹੀ ਵੀਡੀਓ ਕਰ ਰਹੇ ਹਾਂ ਵੀ ਇੱਕ ਸਪੈਸ਼ਲ ਆਫਰ ਦੇ ਕੇ ਵੀ ਐਤਕੀ ਫਸਲਾਂ ਜਿਵੇਂ ਲਾ ਲਓ ਝੋਨੇ ਦੀ ਪੇਮੈਂਟ ਵੀ ਲੇਟ ਆਈ ਹੈ ਹਨਾ, ਹਰੇਕ ਬੰਦੇ ਕੋਲ ਜਿਵੇਂ ਚੀਜ਼ ਲੈਣੀ ਹੈ ਵੀ ਕਿਸੇ ਨੇ ਹਾਲੈਂਡ ਲੈਣਾ ਹੈ, ਅਰਜੁਨ ਲੈਣਾ ਹੈ, ਜੌਂਡੀਅਰ ਲੈਣਾ ਹੈ, ਅਗਲੇ ਦਾ ਬਜਟ ਹੁੰਦਾ, ਤੇ ਆਪਾਂ ਵੀ ਉਸ ਹਿਸਾਬ ਨਾਲ ਆਫਰਾਂ ਕਰਤੀਆਂ ਵੀ ਚੱਲ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਹੈ ਨਾ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਹਾਂਜੀ ਹਾਂ, ਸਹੀ ਗੱਲ ਹੈ। ਹਾਂਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ ਮਿੱਤਰੋ, ਨਵੇਂ ਸਾਲ ਦੀਆਂ ਆਫਰਾਂ ਇਹ ਜਿਹਦੇ ਵਿੱਚੋਂ ਤੁਸੀਂ
ਅੱਗੇ 265 ਆ ਗਿਆ ਜੀ, 92 ਮਾਡਲ ਹੈ। ਇਹ ਸਿੰਗਲ Tractor ਹੈ ਆਪਣੇ ਕੋਲ ਜਿਹੜਾ HR number ਹੈ, ਬਾਕੀ ਸਭ ਪੰਜਾਬ ਹੀ ਜ਼ਿਆਦਾਤਰ ਆਪਾਂ ਕੱਟਦੇ ਹੁੰਦੇ ਆ।
ਲੈ ਵੀਰੋ। ਠੀਕ ਹੈ, ਠੀਕ ਹੈ ਜੀ,
ਬਾਹਰ ਬੂਰ ਨੰਬਰ ਵਾਲਾ ਜਿਹੜਾ ਬਾਹਰ ਵਾਲਾ ਨੰਬਰ ਹੈ ਨਾ, ਉਹ ਤਾਂ ਕੱਟੀ ਦਾ ਹੀ ਨਹੀਂਗਾ।
ਠੀਕ ਹੈ ਜੀ,
ਕੋਈ ਵੈਸਟ ਬੰਗਾਲ ਹੈ ਜਾਂ ਜਿਹਦਾ ਕੋਈ ਪਤਾ ਹੀ ਨਹੀਂ ਕਿੱਥੋਂ ਦੀ RC ਬਣੀ ਜਾਂ ਕਿਵੇਂ ਹੈ। ਚਲੋ ਇਹ ਸਸਤੀ ਜੀ ਆਈਟਮ ਸੀਗੀ
ਠੀਕ ਹੈ, ਠੀਕ, ਹਾਂਜੀ ਹਾਂ,
ਵੀ ਇਹਦਾ ਆਪਾਂ 1,35,000 ਮੰਗ ਕੇ ਵੀ ਅੱਗੇ 25 ਤੱਕ ਦੇਣਾ ਸੀਗਾ।
ਠੀਕ ਹੈ ਜੀ,
ਅੱਜ ਦੀ ਘੜੀ ਆਪਾਂ ਇਹ ਤੁਹਾਡੇ ਵੀਡੀਓ ਰਾਹੀਂ ਜਿਹੜਾ 10 ਦਿਨ ਦਾ ਆਫਰ ਹੈ ਉਹਦੇ 'ਚ 1.15 ਦਾ ਹੋਰ ਵੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ, ਠੀਕ ਹੈ।
ਹਾਂਜੀ,
ਤਾਂ ਮਿੱਤਰੋ ਇਹਦੀ ਵੀ ਹੁਣ ਮਾਰਕੀਟ ਆਉਣ ਵਾਲੀ ਹੈ, ਤੂੜੀ ਦਾ ਸੀਜ਼ਨ ਆ, ਜਿਵੇਂ ਟਰਾਲੀਆਂ ਢੋਣ ਵਾਸਤੇ ਬਹੁਤ ਬੰਦੇ ਸਪੈਸ਼ਲ ਨਿੱਕਾ Tractor ਲੈਂਦੇ ਆ।
ਹਾਂ
ਤਾਂ ਇਹ Tractor ਜਿਹੜਾ ਤੁਸੀਂ ਵੇਖੋ ਵੀ ਚੰਗੀ ਹਾਲਤ ਦੇ ਵਿੱਚ ਹੈ ਇੰਜਨ ਗੇਅਰ ਪੱਖੋਂ ਤੇ ਪੂਰਾ, ਹਾਂ ਬਿਲਕੁਲ ਓਕੇ ਹੈ।
ਬਿਲਕੁਲ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈ, ਭਾਵੇਂ ਕੋਈ ਵਾਹ ਕੇ ਲੈ ਜੇ।
ਤੇ ਭਾਵੇਂ ਤੁਸੀਂ ਵਾਹ ਕੇ ਵੀ ਲੈ ਸਕਦੇ ਹੋ।
ਹਾਂ
ਇਹ ਹਰਿਆਣਾ ਨੰਬਰ ਆ ਬਸ ਥੋੜ੍ਹਾ ਜਿਹਾ।
ਹਾਂਜੀ।
ਹਾਂ, ਤੇ ਉਸ ਤੋਂ ਬਾਅਦ ਆ ਗਿਆ ਜੀ ਫੇਰ ਛੋਟੂ tractor.
ਤੇ ਇਹ ਆ ਗਿਆ ਜੀ ਮਿੰਨੀ Tractor ਬਾਗਾਂ ਵਾਲਾ।
ਠੀਕ ਹੈ ਜੀ, ਲੈ ਵੀ, ਠੀਕ ਹੈ ਜੀ,
ਇਹ 4x4 ਦੇ ਵਿੱਚ ਹੈ ਜੀ ਤੇ 2017 ਮਾਡਲ ਹੈ। ਇਹ DI 30 RX ਹੈ ਤੇ ਇਹਦੇ ਵਿੱਚ ਨਾ ਦੋ ਮਾਡਲ ਆਉਂਦੇ ਆ, ਜਿਵੇਂ ਇੱਕ ਤਾਂ ਇਹ ਪੰਜਾਂ ਗੇਅਰਾਂ ਵਾਲਾ ਹੈ ਤੇ ਇੱਕ ਇਹ ਤਿੰਨਾਂ ਗੇਅਰਾਂ 'ਚ ਵੀ ਆਉਂਦਾ ਸ਼ਾਇਦ, ਵੀ ਉਹਦਾ ਤੋਰਾ ਤੂਰਾ ਸਲੋ ਹੁੰਦਾ, ਇਹਦੀ ਸਪੀਡ ਰੋਡ ਤੇ ਚੰਗੀ ਹੁੰਦੀ ਹੈ।
ਠੀਕ ਹੈ ਜੀ, ਅੱਛਾ ਜੀ, ਹਾਂਜੀ, ਠੀਕ ਹੈ ਜੀ, ਬਿਲਕੁਲ, ਠੀਕ ਹੈ ਜੀ,
ਵੀ ਮੰਨ ਲਓ ਜਿਵੇਂ ਛੋਟਾ ਕੰਮ ਲੈਣਾ ਮੇਰੇ ਹਿਸਾਬ ਨਾਲ ਤਾਂ ਜਿਵੇਂ ਆਹ ਸਪਰੇਅ ਬੂਮ ਜਾਂ ਬਣਾਉਣਾ ਹੈ ਹਨਾ, ਉਹ ਵੀ ਤੁਸੀਂ ਇਹਦਾ ਕਰ ਸਕਦੇ ਆ ਜੁਗਾੜ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂ, ਹਾਂਜੀ ਹਾਂ, ਬਹੁਤ ਕੰਮ ਦਿੰਦਾ ਇਹ ਜੀ ਛੋਟਾ Tractor.
ਹਾਂ, ਬਾਕੀ ਵੇਖੋ ਜੀ,
ਬਾਕੀ ਇਹਦੀਆਂ ਸਪੀਡਾਂ ਬਹੁਤ ਦੇ ਦੀਆਂ, ਜਿਵੇਂ ਤੁਸੀਂ ਕਹਿ ਰਹੇ ਹੋ ਜੀ, 5 ਸਪੀਡਾਂ ਹੋ ਗਈਆਂ ਇਹਦੀਆਂ।
ਹਾਂਜੀ, ਬਾਕੀ ਇਹਦੇ 'ਚ ਗੱਲ ਤਾਂ ਬਾਕੀ ਰਹਿ ਜਾਂਦੀ ਹੈ ਸ਼ੌਂਕ ਦੀ ਜੀ, ਤੇ ਬਾਕੀ ਆਪਦੇ ਕੰਮ ਦੀ ਵੀ ਰਹਿ ਜਾਂਦੀ ਹੈ ਨਾ, ਵੀ ਕਿਸੇ ਨੇ ਕੰਮ ਦੇ ਹਿਸਾਬ ਨਾਲ ਲੈਣਾ ਹੁੰਦਾ, ਕੋਈ ਸ਼ੌਂਕ ਨਾਲ ਲੈਂਦਾ।
ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਹਾਂ, ਕਈ ਵੀਰ ਅੱਜ ਕੱਲ੍ਹ ਸ਼ੌਂਕੀ ਜੱਟ ਪੱਠੇ ਪੁੱਠੇ ਢੋਣ ਨੂੰ ਵੀ ਲੈ ਸਕਦੇ ਆ, ਰੇਹ ਰੂ ਲਿਜਾਣ ਨੂੰ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂ, ਤਾਂ ਮਿੱਤਰੋ
2017 ਮਾਡਲ ਹੈ ਜੀ ਤੇ ਇਹ ਮੰਨ ਲਓ ਫਸਟ ਓਨਰ ਦੀ ਕਾਪੀ ਹੈ ਤੇ ਆਪਾਂ ਇਹ ਦੇ ਦਿਆਂਗੇ 195 ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ 195 ਦਾ ਇਹ Tractor ਹੈ। ਬਾਕੀ ਜਿੰਨੇ ਵੀ ਰੇਟ ਦੱਸੇ ਆ ਉਹ ਵੀ ਤੁਸੀਂ ਫੋਨ 'ਤੇ ਫਿਰ ਬਾਈ ਹੋਰਾਂ ਨਾਲ ਗੱਲ ਕਰਕੇ ਇੱਥੇ ਆ ਕੇ ਦੇਖ ਸਕਦੇ ਹੋ। ਤੇ ਰੇਟ ਤਕਰੀਬਨ ਬਾਈ ਹੋਰਾਂ ਨੇ ਜਾਇਜ਼ ਹੀ ਦੱਸਿਆ, ਨਵੇਂ ਸਾਲ ਤੱਕ ਇਹ ਰੇਟ ਹੈ।
ਹਾਂਜੀ
ਨਵੇਂ ਸਾਲ ਤੋਂ ਬਾਅਦ ਰੇਟ ਤੁਹਾਨੂੰ ਫੋਨ 'ਤੇ ਵੀ ਹੋਰ ਦੱਸੇ ਜਾ ਸਕਦੇ ਆ।
ਤਾਂ ਅੱਜ ਤੁਹਾਨੂੰ ਪਹਿਲਾਂ ਹੀ ਦੱਸਦੇ ਹਾਂ।
ਤੇ ਇਸ ਤੋਂ ਇਲਾਵਾ ਆਪਣੇ ਕੋਲ Tractor ਜਿਵੇਂ ਆ ਤਾਂ ਆਪਾਂ ਖੜੇ ਆ ਸਾਰੇ ਹਨਾ, ਵੀਡੀਓ ਕਰ ਲਈ।
ਹਾਂਜੀ ਹਾਂਜੀ,
ਇੱਕ ਆਪਣੇ ਕੋਲ 30 30 ਹੈਗਾ 6 ਮਾਡਲ, ਤੇ ਉਹ ਆਪਾਂ Tractor ਜਿਵੇਂ ਲਾ ਲਓ ਡਿਮਾਂਡ ਤਾਂ ਜ਼ਿਆਦਾ ਸੀ, ਜਿਹੜਾ ਅੱਜ ਆਫਰ ਵਾਲਾ ਰੇਟ ਉਹਦਾ 1,65,000 ਹੈ।
ਠੀਕ ਹੈ ਜੀ। ਠੀਕ ਹੈ ਜੀ।
ਇੱਕ Tractor ਆਪਣੇ ਕੋਲ ਹੈਗਾ ਜੀ 50 45, 18 ਮੈਨੂਫੈਕਚਰ ਹੈ ਤੇ 19 ਦੀ ਆਰਸੀ ਉਹਦੀ।
ਠੀਕ ਹੈ। ਠੀਕ ਹੈ ਜੀ।
ਉਹ Tractor ਜਿਹੜਾ ਆਪਾਂ 455 ਮੰਗਦੇ ਸੀ, ਇਹ ਤੋਂ ਪਹਿਲਾਂ 4,30,35,000 ਦਾ ਦੇਣਾ ਸੀ, ਅੱਜ ਆਪਾਂ 385 ਦਾ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਇਹ
ਇਹ ਆਪਣੀ 30 ਤੋਂ 30 ਦਾ ਮਹੀਨਾ ਲਾ ਲਓ, 31 ਦਾ ਲਾ ਲਓ, 1 ਜਨਵਰੀ ਤੋਂ ਪਹਿਲਾਂ ਪਹਿਲਾਂ ਦੀ ਆਫਰਾਂ ਨੇ।
ਆਫਰਾਂ ਨੇ। ਠੀਕ ਹੈ ਜੀ।
ਤੇ ਬਾਕੀ ਜਿਵੇਂ ਤੁਹਾਨੂੰ ਮੈਂ ਮੋਬਾਈਲ ਨੰਬਰ ਵੀ ਬੋਲ ਦੇਣਾ ਆਪਣਾ, 9883100005, ਜਿਹੜਾ ਉੱਪਰ ਲਿਖਿਆ ਇਹ ਅੱਡ ਨੰਬਰ ਹੈ, ਦੋਵੇਂ ਨੰਬਰ ਹੀ ਆਪਣੇ ਕੋਲ ਨੇ।
ਹਾਂਜੀ ਹਾਂ, ਬੋਲ ਦਿਓ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਤੁਸੀਂ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੇ ਬਹੁਤ ਬਹੁਤ ਕੋਈ ਗੱਲ ਨਹੀਂ ਬਾਈ, ਮਿਹਰਬਾਨੀ।
ਹਾਂਜੀ ਹਾਂ,
ਬਾਈ ਹੋਰਾਂ ਕੋਲੇ ਬਾਈ Tractor ਆਉਂਦੇ ਜਾਂਦੇ ਰਹਿੰਦੇ ਆ। ਤੁਸੀਂ ਮਹੀਨੇ ਨੂੰ Tractor ਲੈਣਾ, ਦੋਵਾਂ ਨੂੰ ਲੈਣਾ, ਤਾਂ ਬਾਈ ਹੋਰਾਂ ਦਾ ਜਿਹੜਾ ਨੰਬਰ ਹੈ ਸੇਵ ਕਰ ਲਓ, ਭਾਵੇਂ ਆ ਸਕਰੀਨਸ਼ਾਟ ਲੈ ਲਓ। ਤਾਂ ਇੱਕ ਵਾਰੀ ਏਜੰਸੀ 'ਚ Tractor ਜ਼ਰੂਰ ਪਤਾ ਕਰਿਓ, ਕਿਉਂਕਿ ਇੱਥੇ Tractor ਜ਼ਿਆਦਾ ਓਰੀਜਨਲ ਆਉਂਦੇ ਹੁੰਦੇ ਆ। ਤਾਂ ਕਈ ਵਾਰੀ ਇੱਥੇ Tractor ਸਾਨੂੰ ਜਾ ਸਕਦਾ, ਬਾਕੀ ਮੰਡੀ ਲੱਗਦੀ ਹੈ ਜਿਹੜੀ, ਉੱਥੇ ਵੀਰ ਆਉਂਦੇ ਤਾਂ ਉਹ ਵੀ ਕਈ ਵਾਰੀ ਇੱਥੇ ਆ ਸਕਦੇ ਆ, ਆ ਕੇ ਦੇਖ ਸਕਦੇ ਆ Tractor ਬਾਈ ਹੋਰਾਂ ਕੋਲੇ ਖੜੇ ਹੁੰਦੇ ਆ।
ਬਾਕੀ ਇੱਕ ਛੋਟੀ ਜਿਹੀ ਗੁਰਵਿੰਦਰ, ਮੈਂ ਨਾ ਬਿੰਦਾ ਲਾਹੌਰੀਆ ਦੇ ਨਾਂ ਤੇ YouTube ਤੇ Facebook ਤੇ ਚੈਨਲ ਵੀ ਬਣਾਇਆ।
ਹਾਂਜੀ। ਠੀਕ ਹੈ ਜੀ।
ਮੰਨ ਲਓ ਅਪਡੇਟ ਜੀ, ਚਲੋ ਜਿੰਨਾ ਕੁ ਟਾਈਮ ਲੱਗਦਾ ਸਬਸਿਡੀ ਬਾਰੇ, ਪੁਰਾਣੇ ਟਰੈਕਟਰਾਂ ਬਾਰੇ, ਕੋਈ ਨਵਾਂ ਮਾਡਲ ਆਉਂਦਾ ਮੈਂ ਵੀ ਪਾਉਂਦਾ ਰਹਿਣਾ।
ਬਿਲਕੁਲ ਬਿਲਕੁਲ। ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਹਾਂਜੀ, ਬਿੰਦਾ ਲਾਹੌਰੀਆ ਦੇ ਨਾਂ ਤੇ ਪੇਜ ਹੈ, ਇੰਸਟਾਗ੍ਰਾਮ, ਫੇਸਬੁੱਕ, YouTube।
ਤਾਂ ਮਿੱਤਰੋ ਠੀਕ ਹੈ ਜੀ, ਤੇ ਉਹ ਵੀ ਆਪਾਂ ਬਾਈ ਹੋਰਾਂ ਦੇ ਜਿਹੜੇ ਪੇਜ ਦਾ ਤੇ ਚੈਨਲ ਦਾ ਲਿੰਕ ਆ, ਉਹ ਇਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੇ ਆਪਾਂ, ਉੱਥੋਂ ਤੁਸੀਂ ਬਾਈ ਨਾਲ ਜੁੜ ਸਕਦੇ ਹੋ। ਤੇ ਹੋਰ ਵੀ ਟਰੈਕਟਰਾਂ ਬਾਰੇ ਪਾਉਂਦੇ ਰਹਿੰਦੇ ਬਾਈ ਹੋਰੀ ਨੌਲੇਜ ਵਾਲੀਆਂ ਵੀਡੀਓ। ਤਾਂ ਠੀਕ ਹੈ ਬਾਈ ਜੀ, ਧੰਨਵਾਦ ਜੀ
ਹਾਂ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ ਨਵੀਂ ਵੀਡੀਓ ਨਾਲ।
ਵੀਡੀਓ ਦੇ ਵਿੱਚ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਆਉਣ ਵਾਲਾ ਸਾਲ ਜਿਹੜਾ 2025 ਹੈ ਤੁਹਾਡੇ ਵਾਸਤੇ ਪਰਮਾਤਮਾ ਖੁਸ਼ੀਆਂ ਲੈ ਕੇ ਆਵੇ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਧੰਨਵਾਦ ਜੀ।